ਹਾਂਜੀ, ਇਹ ਵਾਲੇ ਪੰਜ ਮੀਟਰ ਦਾ ਨਾਲ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਇਹਦੇ ਇੱਕ ਬਹੁਤ ਵੱਡੀ ਆਫਰ ਹੈ ਜੀ, ਨਾਲ ਇਹਦੇ ਲਹਿੰਗਾ ਵੀ ਮਿਲੇਗਾ ਸਟਿਚ ਤੁਹਾਨੂੰ। ਪੰਜ ਮੀਟਰ ਸੂਟ ਵੀ ਵੀਅਰ ਕਰ ਸਕਦੇ ਹੋ ਤੁਸੀਂ, ਨਾਲ ਇਹਨਾਂ ਦੇ ਲਹਿੰਗਾ ਵੀ ਵੀਅਰ ਕਰ ਸਕਦੇ ਹੋ ਤੇ ਨਾਲ ਇਹਦੇ ਸ਼ਿਮਰ ਦਾ ਦੁਪੱਟਾ ਮਿਲੇਗਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇੱਕ ਕਲਰ ਦੇ ਵਿੱਚ ਦੋ ਡਿਜ਼ਾਈਨ ਨੇ ਜੀ, ਤੁਸੀਂ ਇਹ ਸੂਟ ਵੀਅਰ ਕਰ ਸਕਦੇ ਹੋ। ਇਹ ਵਾਲੇ ਪਿਓਰ ਨੈਚੁਰਲ ਕਰੇਪ ਦੇ ਉੱਤੇ ਮਿਰਰ ਵਰਕ ਦੇ ਸੂਟ ਆਉਣਗੇ ਜੀ। ਇਹਦੇ ਵਿੱਚ ਵੀ ਇੱਕ ਕਲਰ ਦੇ ਵਿੱਚ ਦੋ ਡਿਜ਼ਾਈਨ ਨੇ ਜੀ ਤੇ ਪ੍ਰਾਈਸ ਮੈਂਸ਼ਨ ਕੀਤਾ ਹੈ। ਨਾਲ ਔਰਗੈਂਜ਼ਾ ਦਾ ਦੁਪੱਟਾ ਹੈ, ਮਿਰਰ ਵਰਕ ਦਾ। ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਮਿਰਰ ਵਰਕ ਹੈ, ਰੀਅਲ ਮਿਰਰ ਵਰਕ ਹੈ ਜੀ। ਇਹ ਵਾਲੇ ਆਉਣਗੇ ਜੀ ਪਿਓਰ ਨੈਚੁਰਲ ਕਰੇਪ ਦੇ ਫੁਲਕਾਰੀ ਵਾਲੇ ਸੂਟ ਆਉਣਗੇ, ਨਾਲ ਟੈਬੀ ਦਾ ਦੁਪੱਟਾ ਆਏਗਾ ਜੀ, ਬਾਟਮ ਦੇ ਉੱਪਰ ਵੀ ਵਰਕ ਆਏਗਾ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਵੀ ਕ੍ਰਸ਼ ਦੇ ਸੂਟ ਆਉਣਗੇ ਜੀ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ ਤੇ ਨਾਲ ਦੁਪੱਟਾ ਕੰਟਰਾਸਟ ਦਾ ਆਏਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਦਾ ਬੇਸ ਰਹੇਗਾ ਜੀ ਜੋਰਜੱਟ ਤੇ ਉੱਤੇ ਬਹੁਤ ਜ਼ਿਆਦਾ ਸੋਹਣਾ ਸੀਕੁਐਂਸ ਵਰਕ ਹੈ ਤੇ ਨਾਲ ਇਹਦੇ ਚਨੌਨ ਦਾ ਦੁਪੱਟਾ ਰਹੇਗਾ। ਇਹ ਵਾਲੇ pure crepe the front and back embroidery ਆਏਗੀ ਜੀ, ਨਾਲ ਤਿੰਨ ਮੀਟਰ ਦੀ ਬਾਟਮ ਆਏਗੀ, ਨਾਲ ਚਨੌਨ ਦਾ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਪਾਰਟੀ ਵੇਅਰ ਕਲੈਕਸ਼ਨ ਹੈ। ਇਹ ਵਾਲੇ ਆਉਣਗੇ ਜੀ ਔਰਗੈਂਜ਼ਾ ਦੇ, ਵਿਸਕੋਸ ਔਰਗੈਂਜ਼ਾ, ਬਿਲਕੁਲ ਸੌਫਟ ਹੁੰਦੀ ਹੈ। ਨਾਲ ਇਹਦੇ ਬਾਟਮ ਵਰਕ ਆਏਗਾ। ਇਹ ਥ੍ਰੀ ਡੀ ਸੂਟ ਬਣਿਆ ਹੋਇਆ ਜੀ ਤੇ ਆਪਣੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੇ ਐਡਰੈਸ ਪਹਿਲਾਂ ਹੀ ਸੈਂਡ ਕਰਨਾ ਪੈਂਦਾ। Thank you so much.